ਹੋ ਕਈ ਵਾਰੀ ਬਾਪੂ ਵਾਂਗੂ ਦੁਨੀਆ ਤੇ ਹੱਕ ਜਾ ਆ ਜਾਂਦਾ ਪਰ ਹਰ ਵਾਰੀ ਮਾਂ ਤੇਰੇ ਵਾਂਗੂ ਤਰਸ ਜਾ ਆ ਜਾਂਦਾ ਕਈ ਕਹਿੰਦੇ ਆਹਾ ਚਿਹਰਾ ਕਹਿੰਦੇ ਆਹਾ ਚਿਹਰਾ ਜਵਾ ਤੇਰੇ ਤੇਰੇ ਵਰਗਾ ਆ ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਿਵੇਂ ਤੇਰੇ ਵਰਗਾ ਆ ਕਦੇ ਸੂਰਜ ਵਾਂਗੂੰ ਤਪਦਾ ਹਾਂ ਮੈਨੂੰ ਮਤਲਬ ਕੋਈ ਮੈਸੇਜ ਨਹੀਂ ਇਦਾਂ ਦਾ ਆਇਆ ਵੀ ਆਓ ਤੇਰੀ ਮਜਦ ਕਰਦੇ ਤਰ੍ਹਾਂ ਗਾਣਾ ਕਰਾਈਏ ਤੇ ਇੱਕ ਮੈਂ ਗਰੀਬ ਪਰਿਵਾਰ ਕਰਕੇ ਪਿੱਛੇ ਰਹਿ ਗਿਆ ਤੇ ਹੁਣ ਵੀ ਮੈਂ ਚਾਹੁੰਦਾ ਵੀ ਮੇਰੀ ਕੋਈ ਨਾ ਕੋਈ ਮਜਦ ਕਰੋ ਤੇ ਮੈਂ ਵੀ ਮੜਾ ਮੋਟਾ ਗਾ ਸਕਦਾ ਹਾਂ। ਸਾਲਾ ਬਣਾ ਕੇ ਦੇ ਦਿਓ ਇਟਾ ਉਟਾ ਫਰਾਓ ਮਿਸਤਰੀਆਂ ਦਾ ਮਗਰ ਚਾਹੀਦਾ ਜੀ। ਕੋਈ ਵੀ ਕੰਮ ਮਿਲੇ ਕਰ ਲੀਦਾ ਵਾ ਤੇ ਜਦੋਂ ਮੈਂ ਰਕਸ਼ਾ ਵਾਂਦਾ ਰਹਿ ਮੈਂ ਨਾਲ-ਨਾਲ ਗਾਉਂਦਾ ਵੀ ਰਿਆ ਵਾਂ ਤੇ ਉਤੋਂ ਮੈਨੂੰ ਸ਼ੌਂਕ ਵਿਆ ਮੈਨੂੰ ਇੱਕ ਦੋ ਬੰਦੇ ਨੇ ਕਿਹਾ ਕਹਿੰਦੇ ਯਾਰ ਤੇਰੀ ਆਵਾਜ਼ ਬਹੁਤ ਹੈਂਡ ਵਾ ਤੇ ਤੂੰ ਪਲੀਜ਼ ਆਪਣਾ ਗਾਣਾ ਕਰਾ ਕੇ ਇਦਾਂ ਵੀ ਤੇ ਮੈਂ ਦੱਸਦਾ ਰਿਹਾ ਮੈਂ ਕਿ ਮੈਂ ਬਹੁਤ ਗਰੀਬ ਘਰੋਂ ਆ ਮੇਰੇ ਕੋਈ ਇੱਥੋਂ ਤੱਕ ਨਹੀਂ ਪਹੁੰਚਿਆ ਜਾਣਾ ਚਾਹੀ ਤੇ ਮੈਨੂੰ ਕੋਈ ਸਪੋਰਟ ਕਰੇ ਉਤੋਂ ਮੈਨੂੰ ਸ਼ੌਂਕ ਹੈ ਫਿਰ ਮੈਨੂੰ ਸਾਰੇ ਕੈਂਡ ਆਪੇ ਤੇਰੀ ਵਾਜ ਬਹੁਤ ਵਧੀਆ ਤੇ ਇਹਨਾਂ ਵੀਡੀਓ ਬਣਾਉਣੀ ਆ ਤੇ ਮੈਂ ਕਹਿੰਦਾ ਰਿਹਾ ਬਣਾਉ ਯਾਰ ਕੋਈ ਗੱਲ ਨਹੀਂ ਪਰ ਅੱਜ ਤੱਕ ਕੋਈ ਮੈਨੂੰ ਮੈਸੇਜ ਨਹੀਂ ਇਦਾਂ ਦਾ ਆਇਆ ਮੈਨੂੰ ਕੋਈ ਮੈਸੇਜ ਕਰੇ ਵੀ ਤੂੰ ਇੱਥੇ ਆ ਪਾ ਤੈਨੂੰ ਲੈ ਕੇ ਜਾਣੇ ਆ ਤਰਾ ਸਟੇਟ ਤੇ ਕੋਈ ਗੁਵਾਈਏ ਤੇ ਇਦਾਂ ਦਾ ਮੈਨੂੰ ਅਜੇ ਤੱਕ ਕੋਈ ਮੈਸੇਜ ਨਹੀਂ ਆਇਆ ਕਹਿੰਦਾ ਸਿੱਧੂ ਦਾ ਸੁਣਾ ਕੋਈ ਆਪਣੀ ਥੋੜੀ ਬਤੀ ਕੋਈ ਰੋਜੀ ਦਾਜੀ ਆਪਣੀ ਰੋਟੀ ਪਾਣੀ ਵਧੀਆ ਖਾ ਸਕਾਂ ਪਰਿਵਾਰ ਚ ਮੈਂ ਮੇਰੀ ਵਾਈਫ ਆ ਜੀ ਉਹਨਾਂ ਦਾ ਇਦਾਂ ਹੀ ਆ ਜੀ ਵੇਖੋ ਦਿਹਾੜੀ ਲਾ ਕੇ ਹੁਣ ਕਮਾ ਕੇ ਲਿਉਣੇ ਪੈਸੇ ਮੰਗਾਈ ਵੇਖੋ ਕਿੰਨੇ ਹੁਣ ਗਾੜੀ ਸਿਆਲ ਵਾ ਨਹੀਂ ਕੰਮ ਮਿਲ ਲਿਆ ਓਖੇ ਆਪਾਂ ਗਰੀਬੀ ਕਰਕੇ ਥੋੜਾ ਥਾਈ ਕਿਉਂਦੇ ਆ ਵਧੀਆ ਵਾ ਘੈਂਟ ਵਾ ਆਤਵਾ ਨਾਈ ਸਾ ਵੀਰ ਬਾਬਾ ਨਾਨਕ ਕਰੇਗਾ ਕਿਰਪਾ ਇਦਾਂ ਬਸ ਚਲੋ ਹੁੰਦੀ ਹੈ ਟੈਪ ਨਹੀਂ ਜਿਵੇਂ ਲਿਆ